VOTING ਦੌਰਾਨ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਰੁਝਾਨ, ਕਾਂਗਰਸੀ ਬੂਥ ਰਹੇ ਸੁੰਨੇ। ਬਲਾਕ ਸੰਮਤੀ ਚੋਣਾਂ ਦੌਰਾਨ ਵੱਖ-ਵੱਖ ਪਿੰਡਾਂ ਵਿੱਚ ਵੋਟਰਾਂ ਦਾ ਰੁਝਾਨ ਸਪਸ਼ਟ ਤੌਰ ਤੇ ਦੇਖਣ ਨੂੰ ਮਿਲਿਆ। ਪਿੰਡ ਪਵਾ ਵਿੱਚ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਬੂਥਾਂ ਤੇ ਵੋਟਰਾਂ ਦਾ ਭਾਰੀ ਇਕੱਠ ਨਜ਼ਰ ਆਇਆ, ਜਦਕਿ ਕਾਂਗਰਸ ਪਾਰਟੀ ਦੇ ਬੂਥ ਲਗਭਗ ਖਾਲੀ ਦਿਖਾਈ ਦਿੱਤੇ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਨਿਰਬੂਥਾਂ ਤੇ ਵੀ ਕਾਫੀ ਭੀੜ ਦੇਖਣ ਨੂੰ ਮਿਲੀ। ਪਿੰਡ ਸਾਨੀ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਬੂਥਾਂ ਤੇ ਵੱਡੀ ਗਿਣਤੀ ਵਿੱਚ ਵੋਟਰ ਹਾਜ਼ਰ ਰਹੇ, ਜਦਕਿ ਆਮ ਆਦਮੀ ਪਾਰਟੀ ਦੇ ਬੂਥਾਂ ਤੇ ਵੀ ਚੰਗਾ ਇਕੱਠ ਦੇਖਿਆ ਗਿਆ। ਪਿੰਡ ਬਿਲਗਾ ਵਿੱਚ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੋਵਾਂ ਦਾ ਹੀ ਭਾਰੀ ਵੋਟਰ ਇਕੱਠ ਨਜ਼ਰ ਆਇਆ। ਇੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬੇਅੰਤ ਸਿੰਘ ਦੇ ਬੂਥ ਤੇ ਵੀ ਵੋਟਰਾਂ ਦੀ ਲੰਮੀ ਕਤਾਰ ਦਿਖਾਈ ਦਿੱਤੀ। ਉੱਥੇ ਹੀ ਪਿੰਡ ਕਨੇਜ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਭਾਰੀ ਇਕੱਠ ਨਜ਼ਰ ਆਇਆ, ਜਦਕਿ ਪਿੰਡ ਕਨੇਜ ਵਿੱਚ ਆਮ ਆਦਮੀ ਪਾਰਟੀ ਦੇ ਬੂਥਾਂ ਤੇ ਵੀ ਵੋਟਰਾਂ ਦੀ ਚੰਗੀ ਭੀੜ ਰਹੀ। ਇਹਨਾਂ ਸਾਰੇ ਪਿੰਡਾਂ ਵਿੱਚ ਕਾਂਗਰਸ ਪਾਰਟੀ ਦੇ ਬੂਥ ਲਗਭਗ ਹਰ ਥਾਂ ਖਾਲੀ ਨਜ਼ਰ ਆਏ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦਾ ਬੂਥ ਸਿਰਫ ਪਿੰਡ ਕੁਮੈਤ ਵਿੱਚ ਹੀ ਨਜ਼ਰ ਆਇਆ, ਜਿੱਥੇ ਸੀਮਿਤ ਗਿਣਤੀ ਵਿੱਚ ਵੋਟਰ ਹਾਜ਼ਰ ਰਹੇ।
ਹੋਰ ਠੀਕ ਹੋ?
ਸਰਦਾਰ ਭਗਵੰਤ ਸਿੰਘ ਜੀ ਮਾਨ, ਆਮ ਆਦਮੀ ਪਾਰਟੀ।
ਚੱਲ ਰਹੇ ਨੇ, ਉਹਦੇ ਵਿੱਚ ਕੀ ਪੋਜੀਸ਼ਨ ਚੱਲ ਰਹੀ ਹੈ?
ਪੋਜੀਸ਼ਨ ਸਾਡੀ ਸਭ ਤੋਂ ਵਧੀਆ ਚੱਲ ਰਹੀ ਆ। ਬਾਕੀ ਤੁਸੀਂ ਆ ਪੋਲਿੰਗ ਬੂਥ ਦੇਖ ਹੀ ਲਏ ਜੀ, ਕਿੱਥੇ ਕਿਵੇਂ ਪੋਲਿੰਗ ਬੂਥਾਂ ਤੇ ਪਤਾ ਲੱਗ ਜਾਂਦਾ ਵੀ ਇਹ ਕਿੱਧਰ ਨੂੰ ਵੋਟਾਂ ਜਾਣੀਆਂ ਨੇ, ਕਿਹਨੂੰ ਪੈਣੀਆਂ ਨੇ। ਪੂਰਾ ਰਸ਼ਪਾਰਾ ਦੇਖੋ, ਸਾਰਾ ਕੈਮਰਾ ਮਾਰ ਕੇ ਸਾਰਾ ਪੂਰਾ ਆਪਣਾ ਬਹੁਤ ਵਧੀਆ ਜੀ ਚੱਲ ਰਿਹਾ ਅਕਾਲੀ ਦਲ ਦਾ।
ਸ਼ਾਂਤੀ ਨਾਲ ਕੰਮ ਹੋ ਰਿਹਾ ਸਾਰਾ?
ਹਾਂਜੀ ਹਾਂਜੀ, ਬਹੁਤ ਸ਼ਾਂਤੀ ਨਾਲ ਹੋ ਰਿਹਾ ਜੀ।
ਪ੍ਰਸ਼ਾਸਨ ਦਾ ਵੀ ਸਾਥ ਮਿਲ ਰਿਹਾ ਕਿ ਨਹੀਂ ਮਿਲ ਰਿਹਾ ਤੁਹਾਨੂੰ?
ਨਹੀਂ ਮਿਲ ਰਿਹਾ ਜੀ, ਐ ਵਧੀਆ ਤਰੀਕੇ ਨਾਲ ਵੋਟਾਂ ਪੈ ਰਹੀਆਂ ਨੇ।
ਹੋਰ ਕੁਝ ਕਹਿਣਾ ਚਾਹੋਗੇ ਜੀ?
ਨਹੀਂ, ਬਸ ਵਧੀਆ ਤਰੀਕੇ ਨਾਲ ਵੋਟਾਂ ਪੈ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦਾ ਜੀ ਪੂਰਾ ਜ਼ੋਰ ਆ ਸਾਡੇ ਪਿੰਡ 'ਚ, ਦੋਹਾਂ ਪਿੰਡਾਂ 'ਚ ਤੇ ਬਾਕੀ ਬੂਥਾਂ ਤੇ।
ਕੀ ਅਪੀਲ ਕਰਨੀ ਚਾਹੁੰਦੇ ਹੋ ਪਬਲਿਕ ਨੂੰ?
ਮੈਂ ਤਾਂ ਇਹੀ ਕਹਿਣਾ ਵਾ ਵੀ ਆਪਣਾ ਵਧੀਆ ਬੰਦੇ ਨੂੰ ਤੁਸੀਂ ਚੁਣੋ। ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਬਹੁਤ ਜ਼ਿਆਦਾ ਕੰਮ ਕੀਤੇ ਆ, ਬਹੁਤ ਕੰਮ ਕੀਤਾ, ਆਪਾਂ ਇੰਨੇ ਗਿਣਾ ਨਹੀਂ ਸਕਦੇ ਉਹਨਾਂ ਦੇ ਜਿਨ੍ਹਾਂ ਨੇ ਕੰਮ ਕੀਤੇ ਆ। ਇਸ ਕਰਕੇ ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਓ।
ਸਾਹਿਬ,
ਮੇਰਾ ਪਿੰਡ ਪਵਾ ਜੀ, ਮੈਂ ਸਾਬਕਾ ਸਰਪੰਚ।
ਕਿਹੜੀ ਪਾਰਟੀ ਤੋਂ ਤੁਸੀਂ?
ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਜੀ।
ਅਹ ਆਪਣੇ ਸਾਬਕਾ ਮੰਤਰੀ ਸਾਹਿਬ ਆਏ ਸੀ, ਮਾਰ ਕੇ ਗਏ ਚੱਕਰ?
ਹਾਂਜੀ ਹਾਂਜੀ, ਉਹ ਦੋ ਗੇੜੇ ਮਾਰ ਗਏ ਜੀ ਆਪਣੇ, ਉਹਨਾਂ ਵੀ ਵਧੀਆ ਹੋਇਆ ਜੀ ਉਹਨਾਂ ਦਾ, ਦੋ ਗੇੜੇ ਆਪਣੇ ਲੱਗ ਗਏ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਬਹੁਤ ਪੀਸਫੁਲ ਇਲੈਕਸ਼ਨ ਹੋ ਰਹੀ ਹੈ ਜੀ। ਸ਼੍ਰੋਮਣੀ ਅਕਾਲੀ ਦਲ ਦੇ ਬੂਥ ਤੇ ਬਹੁਤ ਵਧੀਆ ਰਸ਼ ਹੈ ਜੀ। ਬਹੁਤ ਵਧੀਆ ਲੋਕ ਭਰਵਾਂ ਹੁੰਗਾਰਾ ਦੇ ਰਹੇ ਆ। ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਦਾ ਲੋਕ ਮੁੱਲ ਮੋੜ ਰਹੇ ਆ ਜੀ। ਦਸ ਸਾਲ ਸੱਤਾ ਤੋਂ ਬਾਹਰ ਬਹੁਤ ਭੰਡੀ ਪ੍ਰਚਾਰ ਇਹਨਾਂ ਨੇ ਕੀਤਾ ਜੀ। ਠੀਕ ਹੈ ਜੀ, ਬਹੁਤ ਵਧੀਆ ਜੀ ਪ੍ਰਸ਼ਾਸਨ।
ਕਿਹੜੇ ਪਿੰਡ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ ਜੀ ਇਹ?
ਇਹ ਜੀ ਜ਼ੋਨ ਮੰਗਲੀ, ਉੱਚੀ ਮੰਗਲੀ ਹੈ ਜੀ।
ਹਾਂਜੀ।
ਉੱਚੀ ਮੰਗਲੀ, ਨੀਚੀ ਮੰਗਲੀ, ਪਵਾ ਖਾਕੜ ਜੀ।
ਆਪਣਾ ਸ਼ੁਭ ਨਾਮ ਕੀ ਹੈ ਸਰ?
ਮੇਰਾ ਨਾਮ ਸੁਖਵਿੰਦਰ ਸਿੰਘ, ਮੈਂ ਸਾਬਕਾ ਸਰਪੰਚ ਪਵੇ ਤੋਂ ਹਾਂ ਜੀ।
ਠੀਕ ਹੈ ਜੀ। ਤੇ ਪੀਸਫੁਲੀ ਹੋ ਰਿਹਾ, ਪ੍ਰਸ਼ਾਸਨ ਦਾ ਸਾਥ ਮਿਲ ਰਿਹਾ ਤੁਹਾਨੂੰ?
ਬਹੁਤ ਬਹੁਤ ਪੀਸਫੁਲੀ ਇਲੈਕਸ਼ਨ ਹੋ ਰਿਹਾ ਜੀ। ਪ੍ਰਸ਼ਾਸਨ ਬਹੁਤ ਵਧੀਆ ਸਾਡਾ ਸਾਥ ਦੇ ਰਿਹਾ ਹੈ ਜੀ। ਚੰਗੀ ਤਰ੍ਹਾਂ ਵਧੀਆ ਸਾਡੇ ਚੱਲ ਰਿਹਾ ਜੀ ਸਾਰਾ।
ਸਾਬਕਾ ਮੰਤਰੀ ਸਾਹਿਬ ਆਏ ਸੀ, ਲਗਾ ਕੇ ਗਏ ਨੇ ਚੱਕਰ ਕਿ ਨਹੀਂ?
ਹਾਂਜੀ, ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਜੀ ਆਏ ਸੀਗੇ ਤੇ ਲੋਕਾਂ ਨੇ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਇਆ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਵੱਧ ਤੋਂ ਵੱਧ ਸਾਥ ਦੇਵਾਂਗੇ ਜੀ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਰ?
ਪਬਲਿਕ ਨੂੰ ਅਪੀਲ ਕਰਦੇ ਹਾਂ ਜੀ, ਸ਼ਾਂਤੀ ਨਾਲ, ਪਿਆਰ ਨਾਲ, ਭਾਈਚਾਰਕ ਸਾਂਝ ਨਾਲ ਇਹ ਵੋਟਾਂ ਨੂੰ ਨੇਪਰੇ ਚਾੜੋ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਇਲੈਕਸ਼ਨ ਚੱਲ ਰਹੀ ਹੈ ਜੀ। ਇਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਬੜੇ ਸ਼ਾਂਤਮਈ ਢੰਗ ਨਾਲ ਇਲੈਕਸ਼ਨ ਚੱਲ ਰਹੀ ਆ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਸੰਗਤ ਜਿਹੜੀ ਰਹਿੰਦੀ ਆ ਵੋਟਾਂ ਪਾਉਣ ਤੋਂ, ਉਹ ਵੱਧ ਤੋਂ ਵੱਧ ਵੋਟਾਂ ਪਾਓ, ਆਪਣੇ ਹੱਕ ਦਾ ਇਸਤੇਮਾਲ ਕਰੋ। ਲੋਕਤੰਤਰ ਤਰੀਕੇ ਨਾਲ ਇਹ ਸਾਰਾ ਇਲੈਕਸ਼ਨ ਚੱਲ ਰਿਹਾ ਜੀ, ਬਿਲਕੁਲ ਸ਼ਾਂਤਮਈ ਢੰਗ ਨਾਲ।
ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਖੋ ਪਿੰਡ ਨੇ ਸਾਰੇ ਨੇ ਰਲ ਕੇ ਮੈਨੂੰ ਖੜਾਇਆ, ਮੈਂ ਆਪਦੇ ਕੰਨੀਓ ਕੋਈ ਅ, ਸਿਆਸਤ ਦੇ ਵਿੱਚ ਨਹੀਂ ਆਉਂਦਾ ਤੇ ਪਿੰਡ ਆਪ ਇਹ ਸੂਝਵਾਨ ਆ। ਮੈਂ ਕਹਿੰਦਾ ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਪਿੰਡ ਦਾ ਭਲਾ ਹੋ ਜਾਵੇ, ਜਿੱਥੇ ਵੀ ਮੇਰੀ ਉੱਥੇ ਲੋੜ ਪੈਂਦੀ ਆ ਮੈਂ ਉਹਦੇ ਲਈ ਖੜਾ ਵਾਂ। ਆਪਾਂ ਕੋਈ ਅ, ਅਹੁਦਿਆਂ ਦੇ ਭੁੱਖੇ ਨਹੀਂ ਹੈਗੇ, ਕੁਰਸੀ ਕੰਨੀ ਨੂੰ ਨਹੀਂ ਆਪਾਂ ਜਾਈਦਾ, ਆਪਾਂ ਕਹਿੰਦੇ ਪਿੰਡ ਦਾ ਭਲਾ ਹੋ ਜਾਵੇ ਬਸ। ਸੇਵਾ।
ਸੀਐਮ ਸਾਹਿਬ ਨੂੰ ਕੀ ਅ, ਆਪਣੀ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਬਸ ਵੋਟ ਪਾ ਕੇ ਆਪਣਾ ਕੰਮ ਪਿੰਡ ਦਾ ਹੋਣਾ ਚਾਹੀਦਾ ਜੀ। ਬ- ਜਿਤਾਉਣਗੇ ਬਹੁਤ ਬੰਦਾ। ਪਹਿਲਾਂ ਵੀ ਕੰਮ ਦੇਖੇ ਆ ਸਾਡੇ ਸਰਪੰਚ ਸਾਹਿਬ ਨੇ ਕਰਾਏ ਆ, ਰੋਡ ਦੇ ਟੋਭੇ ਦਾ ਵੀ ਸ਼ੁਰੂ ਕਰਿਆ ਸੀਗਾ। ਜਿਵੇਂ ਪਹਿਲਾਂ ਤਾਂ ਕੰਮ ਜਿਹੜਾ ਵੀ ਸ਼ੁਰੂ ਹੁੰਦਾ ਸੀ ਵਿਚਾਲੇ ਲੱਤਾਂ ਖਿੱਚ ਲੈਂਦੇ ਸੀ, ਹੁੰਦਾ ਨਹੀਂ ਸੀਗਾ। ਹੁਣ ਪਿੰਡ ਦਾ ਪਤਾ ਲੱਗਦਾ ਵਾ ਲੋਕਾਂ ਨੂੰ। ਇੱਧਰ ਵੀ ਸਾਡਾ ਇਹ ਪਵਾਂ ਖਾਂਗੜ ਨਹੀਂ ਹੈਗਾ, ਅਸੀਂ ਇੱਕੋ ਹੀ ਸਮਝਦੇ ਹਾਂ। ਅਸੀਂ ਆਹ ਵੀ ਰੋਡ ਦਾ ਜਿਹੜਾ ਕੰਮ ਆ ਵਿਚਾਲੇ ਅੜਿਆ ਹੋਇਆ, ਇਹਦਾ ਵੀ ਜ਼ੋਰ ਲਾਵਾਂਗੇ। ਹੋਰ ਵੀ ਕੋਈ ਕੰਮ ਕਹਿਣਗੇ ਪਿੰਡ ਬੇਸ ਤੇ ਕਰਾਂਗੇ ਅਸੀਂ, ਜੋ ਵੀ ਹੋਊਗਾ। ਕੰਮ ਕਰਨੀਆਂ ਨਹੀਂ ਕਸਰ ਛੱਡਦੇ ਹੈਗੇ। ਬਾਕੀ ਸਾਡੇ ਸਰਪੰਚ ਸਾਹਿਬ ਉੱਧਰ ਪਤਾ ਹੀ ਆ, ਜੇ ਆਪਾਂ ਬੰਦਾ ਅਹ, ਸਿਆਸਤ ਦਾ ਕਰਾਂਗੇ ਆਪਾਂ ਪਾਰਟੀ ਦੇ ਨਾਲ ਤਾਂ ਹੀ ਕੁਛ ਆਉਣਾ ਜੀ। ਵੈਸੇ ਤਾਂ ਆਪਾਂ ਪਿਓ ਤੋਂ ਵੀ ਨਹੀਂ ਕੁਛ ਲੈ ਸਕਦੇ ਜੇ ਗਾਲਾਂ ਕੱਢਣੀਆਂ ਨੇ। ਕੁਛ ਲੈਣ ਦੇ ਲਈ ਕੁਛ ਕਰਨਾ ਤਾਂ ਪੈਂਦਾ ਹੀ ਆ।